ਸੱਤ ਬੰਦਿਆਂ ਨੂੰ ਘਰਾਂ ਤੋਂ ਚੱਕ ਕੇ ਤੇ ਉਹਨਾਂ ਦੇ ਉੱਤੇ ਕਈ ਦਿਨ ਅਣਮਨੁੱਖੀ ਤਸ਼ੱਦਦ ਕਰਕੇ ਥਾਣਿਆਂ ਦੇ ਵਿੱਚ ਰੱਖ ਕੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਦੋ ਵੱਖ-ਵੱਖ FIRਾਂ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਐਨਕਾਊਂਟਰ ਸਾਬਤ ਕਰਨ ਦੇ ਲਈ ਜਿਹੜਾ ਪੂਰਾ ਜ਼ੋਰ ਲਾਇਆ ਤੇ ਸਸਕਾਰ ਕਰਨ ਤੋਂ ਬਾਅਦ ਫੁੱਲ ਵੀ ਪਰਿਵਾਰ ਨੂੰ ਨਹੀਂ ਦਿੱਤੇ ਗਏ ਤੇ ਦੱਸਿਆ ਤੱਕ ਨਹੀਂ ਗਿਆ ਕਿ ਤੁਹਾਡੇ ਜਿਹੜੇ ਬੰਦਿਆਂ ਨੂੰ ਆ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ ਤੇ ਪਰਿਵਾਰਾਂ ਨੂੰ ਉਹਨਾਂ ਦੀਆਂ ਅੰਤਮ ਰਸਮਾਂ ਕਰਨ ਤੋਂ ਇਲਾਵਾ ਅਖੰਡ ਪਾਠ ਸਾਹਿਬ ਤੱਕ ਵੀ ਕਰਾਉਣ ਨਹੀਂ ਦਿੱਤੇ ਗਏ।
ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਹੋਣਗੇ? ਬਹੁਤ ਸਾਰੇ ਪਰਿਵਾਰ ਤਾਂ ਚਲੋ ਇਨਸਾਫ ਦੇ ਲਈ ਲੜ ਰਹੇ ਨੇ, ਅਦਾਲਤਾਂ ਤੱਕ ਪਹੁੰਚ ਗਏ ਮਾਮਲੇ। ਕਿੰਨੇ ਕੁ ਨੇ ਜਿਨ੍ਹਾਂ ਨੂੰ ਹਜੇ ਤੱਕ ਇਨਸਾਫ ਮਿਲਿਆ ਨਹੀਂ ਤੇ ਜਿਨ੍ਹਾਂ ਨੂੰ ਕਦੇ ਉਮਰ ਭਰ ਰਹਿੰਦੀ ਦੁਨੀਆ ਤੱਕ ਮਿਲਣਾ ਵੀ ਨਹੀਂ?
ਚਾਰ ਬੰਦਿਆਂ ਨੂੰ ਜਿਨ੍ਹਾਂ ਨੂੰ ਮਤਲਬ ਮਰਿਆ ਸ਼ੋਅ ਕੀਤਾ, ਜਿਹੜੀ 44/93 ਥਾਣਾ ਵੈਰੋਵਾਲ ਦੀ ਸੀ ਤੇ ਦੂਸਰੀ 72/93 ਜਿਹੜੀ ਉਹ ਹੈਗੀ ਸੀ ਥਾਣਾ ਸਰਹਾਲੀ ਦੀ। ਉਹਦੇ ਵਿੱਚ ਤਿੰਨ ਬੰਦੇ ਇਹਨਾਂ ਨੇ ਮਰੇ ਸ਼ੋਅ ਕੀਤੇ ਨੇ। ਉਹਦੇ ਵਿੱਚ ਦੋ ਇਹਨਾਂ ਨੇ ਅਣਪਛਾਤੇ ਦੱਸ ਦਿੱਤੇ ਤੇ ਇੱਕ ਦਾ ਜਿਹੜਾ ਵਾ ਉਹ ਨਾਂ ਦੇ ਦਿੱਤਾ। ਇੱਕ FIR ਦੇ ਵਿੱਚ ਤੇ ਇਹਨਾਂ ਨੇ ਇਹ ਸ਼ੋਅ ਕੀਤਾ ਕਿ ਮੰਗਲ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਰਿਕਵਰੀ ਲਈ ਪੁਲਿਸ ਲੈ ਕੇ ਜਾ ਰਹੀ ਸੀ ਤੇ ਜਦੋਂ ਪੁਲਿਸ ਰਿਕਵਰੀ ਲਈ ਲੈ ਕੇ ਉਹਨੂੰ ਪਹੁੰਚੀ ਤੇ ਉਸ ਦੇ ਸਾਥੀਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ।
1993 ਦਾ ਝੂਠਾ ਪੁਲਿਸ ਮੁਕਾਬਲਾ, ਪਰ ਇਨਸਾਫ ਦਾ ਮੁੱਢ ਬੰਨ੍ਹਦਾ ਹੋਇਆ ਅੱਜ ਨਜ਼ਰ ਆ ਰਿਹਾ ਔਰ ਕੁਝ ਹੀ ਦਿਨਾਂ ਦੇ ਬਾਅਦ ਇਸ ਮਾਮਲੇ ਤੇ ਸਜ਼ਾ ਜਿਹੜੀ ਉਹ CBI court ਸੁਣਾਏਗੀ। ਐਡਵੋਕੇਟ ਜਗਜੀਤ ਸਿੰਘ ਬਾਜਵਾ ਸਾਡੇ ਨਾਲ ਨੇ, ਜਿਨ੍ਹਾਂ ਨੇ ਇਹਨਾਂ ਮੁਕੱਦਮਿਆਂ ਨੂੰ ਦੇਖਿਆ। ਸਰ, ਕਿਹੜੇ ਜਿਹੜੇ ਇਹਦੇ ਵਿੱਚ ਪੀੜਤ ਧਿਰ ਨੇ, ਜਿਹੜੀ ਪੀੜਤ ਕਿੰਨੇ ਨਾਮ ਨੇ, ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰੋ।
ਵੇਖੋ, ਇਹਦੇ ਵਿੱਚ ਜਿਹੜੀ ਪੀੜਤ ਧਿਰ ਆ, ਉਹਦੇ ਵਿੱਚ ਸੱਤ ਬੰਦੇ ਸੀ। ਇੱਕ ਦੇ ਵਿੱਚ, ਇੱਕ FIR ਦੇ ਵਿੱਚ ਇਹਨਾਂ ਨੇ ਚਾਰ ਬੰਦਿਆਂ ਨੂੰ ਜਿਨ੍ਹਾਂ ਨੂੰ ਮਤਲਬ ਮਰਿਆ ਸ਼ੋਅ ਕੀਤਾ, ਜਿਹੜੀ 44/93 ਥਾਣਾ ਵੈਰੋਵਾਲ ਦੀ ਸੀ ਤੇ ਦੂਸਰੀ 72/93 ਜਿਹੜੀ ਉਹ ਹੈਗੀ ਸੀ ਥਾਣਾ ਸਰਹਾਲੀ ਦੀ। ਉਹਦੇ ਵਿੱਚ ਤਿੰਨ ਬੰਦੇ ਇਹਨਾਂ ਨੇ ਮਰੇ ਸ਼ੋਅ ਕੀਤੇ ਨੇ। ਉਹਦੇ ਵਿੱਚ ਦੋ ਇਹਨਾਂ ਨੇ ਅਣਪਛਾਤੇ ਦੱਸ ਦਿੱਤੇ ਤੇ ਇੱਕ ਦਾ ਜਿਹੜਾ ਵਾ ਉਹ ਨਾਂ ਦੇ ਦਿੱਤਾ। ਇਹਦੇ ਵਿੱਚ ਇੱਕ FIR ਦੇ ਵਿੱਚ ਤੇ ਇਹਨਾਂ ਨੇ ਇਹ ਸ਼ੋਅ ਕੀਤਾ ਕਿ ਮੰਗਲ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਰਿਕਵਰੀ ਲਈ ਪੁਲਿਸ ਲੈ ਕੇ ਜਾ ਰਹੀ ਸੀ ਤੇ ਜਦੋਂ ਪੁਲਿਸ ਰਿਕਵਰੀ ਲਈ ਲੈ ਕੇ ਉਹਨੂੰ ਪਹੁੰਚੀ ਤੇ ਉਸ ਦੇ ਸਾਥੀਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਦੋਵੇਂ ਪਾਸਿਓਂ ਦੁਵੱਲੀ ਫਾਇਰਿੰਗ ਦੇ ਵਿੱਚ ਵੀ ਜਿਹੜਾ ਵਾ ਮੰਗਲ ਸਿੰਘ ਮਾਰਿਆ ਗਿਆ, ਸ਼ਿੰਦਰ ਸਿੰਘ ਮਾਰਿਆ ਗਿਆ ਤੇ ਦੇਸਾ ਸਿੰਘ ਮਾਰਿਆ ਗਿਆ।
ਇਸ ਤੋਂ ਇਲਾਵਾ ਬਲਕਾਰ ਸਿੰਘ ਮਾਰਿਆ ਗਿਆ। ਦੂਸਰੀ FIR ਦੇ ਵਿੱਚ ਇਹਨਾਂ ਨੇ ਦੋ ਬੰਦੇ ਅਣਪਛਾਤੇ ਦੇ ਦਿੱਤੇ ਤੇ ਇੱਕ ਸ਼ਿੰਦਰ ਸਿੰਘ ਤੇ ਸੁਖਦੇਵ ਸਿੰਘ ਨਾਂ ਦੇ ਜਿਹੜੇ ਵਿਅਕਤੀ ਆ, ਉਹਨਾਂ ਨੂੰ ਮਰਿਆ ਸ਼ੋਅ ਕਰ ਦਿੱਤਾ। ਇਸ ਤਰ੍ਹਾਂ ਇਹਨਾਂ ਨੇ ਜਿਹੜੇ ਸੱਤ ਬੰਦਿਆਂ ਨੂੰ ਘਰਾਂ ਤੋਂ ਚੱਕ ਕੇ ਤੇ ਉਹਨਾਂ ਦੇ ਉੱਤੇ ਕਈ ਦਿਨ ਅਣਮਨੁੱਖੀ ਤਸ਼ੱਦਦ ਕਰਕੇ ਥਾਣਿਆਂ ਦੇ ਵਿੱਚ ਰੱਖ ਕੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਦੋ ਵੱਖ-ਵੱਖ FIRਾਂ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਐਨਕਾਊਂਟਰ ਸਾਬਤ ਕਰਨ ਦੇ ਲਈ ਜਿਹੜਾ ਪੂਰਾ ਜ਼ੋਰ ਲਾਇਆ ਤੇ ਪੂਰਾ ਉੱਚ ਰੈਂਕ ਤੱਕ ਦੇ ਜਿਹੜੇ ਪੁਲਿਸ ਅਫਸਰ ਸੀ, ਜਿਸ ਤਰ੍ਹਾਂ ਉਸ ਟਾਈਮ DSP Bhupinderjit Singh ਸੀ, ਜਿਹੜੇ ਬਾਅਦ ਦੇ ਵਿੱਚ SSP retired ਹੋਏ ਨੇ।
ਇਹ ਮਾਰ ਪੁਲਿਸ ਦੇ ਵੱਲੋਂ ਮੁਕਾਬਲਾ ਬਣਾਇਆ ਗਿਆ, ਬਕਾਇਦਾ FIR ਦੇ ਵਿੱਚ ਇਹਨਾਂ ਦਾ ਨਾਮ ਸੀ, ਪਰ ਇਹਨਾਂ ਦੀਆਂ ਡੈੱਡ ਬੋਡੀਆਂ ਨਹੀਂ ਮਿਲੀਆਂ।
ਡੈੱਡ ਬੋਡੀਆਂ ਪੁਲਿਸ ਨੇ ਤੇ ਜਿੱਦਣ ਚੱਕੇ ਸੀ, ਉਹਨਾਂ ਕੋਲ ਤੇ 15 ਤੋਂ 20 ਦਿਨ ਨਜਾਇਜ਼ ਹਿਰਾਸਤ ਦੇ ਵਿੱਚ ਰਹੇ, ਉਹਨਾਂ ਨੂੰ ਤੇ ਸਾਰਾ ਪਤਾ ਸੀ, ਪਰ ਜਿਹੜਾ ਇਹਨਾਂ ਨੂੰ ਸ਼ੋਅ ਕੀਤਾ ਗਿਆ, ਉਹਨਾਂ ਨੂੰ ਅਣਪਛਾਤੀਆਂ ਕਹਿ ਕੇ ਸ਼ੋਅ ਕਰ ਦਿੱਤਾ ਗਿਆ। ਪਰ ਜਦੋਂ ਫਾਈਲਾਂ ਦੇ ਵਿੱਚ ਹੀ ਉਹਨਾਂ ਦੀ ਸ਼ਨਾਖਤ ਹੋਈ ਆ, ਪੁਲਿਸ ਵਾਲਿਆਂ ਸ਼ਨਾਖਤ ਕਰਾ ਕੇ ਉਹਨਾਂ ਦਾ ਬਾਅਦ ਦੇ ਵਿੱਚ ਬਿਆਨ ਲਿਖੇ ਗਏ ਆ, ਪਰ ਜਿਹੜੀਆਂ ਉਹਨਾਂ ਦੀਆਂ ਡੈੱਡ ਬੋਡੀਆਂ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਸੰਸਕਾਰ ਕਰਨ ਤੋਂ ਬਾਅਦ ਫੁੱਲ ਵੀ ਪਰਿਵਾਰ ਨੂੰ ਨਹੀਂ ਦਿੱਤੇ ਗਏ ਤੇ ਦੱਸਿਆ ਤੱਕ ਨਹੀਂ ਗਿਆ ਕਿ ਤੁਹਾਡੇ ਜਿਹੜੇ ਬੰਦਿਆਂ ਨੂੰ ਆ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ ਤੇ ਪਰਿਵਾਰਾਂ ਨੂੰ ਉਹਨਾਂ ਦੀਆਂ ਅੰਤਮ ਰਸਮਾਂ ਕਰਨ ਤੋਂ ਇਲਾਵਾ ਅਖੰਡ ਪਾਠ ਸਾਹਿਬ ਤੱਕ ਵੀ ਕਰਾਉਣ ਨਹੀਂ ਦਿੱਤੇ ਗਏ।
ਜਿਹੜੇ ਦੋਸ਼ੀ ਇਹਦੇ ਚ ਨੇ ਪੁਲਿਸ ਮੁਲਾਜ਼ਮ ਪੰਜ, ਤਾਂ ਚਲੋ ਉਹ ਇੱਥੇ ਰਹੇ ਵੀ ਨਹੀਂ ਦੁਨੀਆ ਤੇ, ਕਿ ਸਿਵਿਆਂ ਦੇ ਵਿੱਚ ਜਾ ਕੇ ਤਾਂ ਇਨਸਾਫ ਵੀ ਕੀ ਹੋ ਸਕਦਾ ਹੈ, ਕਿ ਉਹ ਵੀ ਕਿਹਾ ਜਾਂਦਾ ਕਿ ਜਸਟਿਸ ਡਿਲੇਡ ਜਸਟਿਸ ਡਿਨਾਈਡ। ਪਰ ਇੱਕ ਲੰਬੇ ਸਮੇਂ ਬਾਅਦ ਪਰਿਵਾਰ ਨੂੰ ਫਿਰ ਵੀ ਕੁਝ ਹੁਣ ਜਿਹੜਾ ਉਹਨਾਂ ਦੀ ਜ਼ਿੰਦਗੀ ਬਚੀ ਹੈ, ਜੀਣ ਦੀ ਇੱਕ ਆਸ ਬੱਝੀ ਹੈ। ਇਹਦੇ ਚ ਦੋਸ਼ੀ ਨੇ ਜਿਹੜੇ ਜਿਉਂਦੇ ਪੁਲਿਸ ਮੁਲਾਜ਼ਮ ਨੇ, ਉਹਨਾਂ ਦਾ ਮੈਂ ਚਾਹੂੰਗਾ ਕਿ ਤੁਸੀਂ ਜ਼ਰੂਰ ਜ਼ਿਕਰ ਕਰੋ ਤੇ ਕਿਹੜੇ ਰੈਂਕ ਤੋਂ, ਜਿਹੜੇ ਰੈਂਕ ਤੋਂ ਰਿਟਾਇਰ ਹੋਏ ਨੇ।
ਜਿਹੜੇ DSP Bhupinderjit Singh ਸੀ, ਜਿਨ੍ਹਾਂ ਨੇ ਪੂਰੀ ਇਸ ਮੁਕਾਬਲਿਆਂ ਦੀ ਨਿਗਰਾਨੀ ਕੀਤੀ ਸੀ, ਉਹ SSP rank ਤੋਂ ਰਿਟਾਇਰ ਹੋਏ ਨੇ ਤੇ ਉਹਨਾਂ ਨੇ 32 ਸਾਲ ਇਹ ਕੇਸ ਡਿਲੇ ਹੋਣ ਦਾ ਇਹ ਫਾਇਦਾ ਚੁੱਕਿਆ ਕਿ ਆਪਣੀ ਰਿਟਾਇਰਮੈਂਟ ਲੈ ਕੇ, ਆਪਣੀ ਪੂਰੀ ਸਰਵਿਸ ਦੇ ਬੈਨੀਫਿਟ ਲੈ ਕੇ ਤੇ ਜਿਹੜਾ DSP ਤੋਂ ਪ੍ਰਮੋਸ਼ਨਾਂ ਲੈ ਕੇ SSP rank ਤੋਂ ਰਿਟਾਇਰ ਹੋਏ। ਉਸ ਤੋਂ ਇਲਾਵਾ ਜਿਹੜਾ ਸੂਬਾ ਸਿੰਘ ਥਾਣਾ ਵੈਰੋਵਾਲ ਦਾ SHO ਸੀ, ਜਿਹਨੇ ਇਹਨਾਂ ਬੰਦਿਆਂ ਦਾ 44/93 ਦੇ ਵਿੱਚ ਐਨਕਾਊਂਟਰ ਸ਼ੋਅ ਕੀਤਾ, ਉਹ ਵੀ ਰਿਟਾਇਰ ਹੋਇਆ ਤੇ ਦੂਸਰੇ ਵੀ ਦੋ ਤਿੰਨ ਕੇਸਾਂ ਦੇ ਵਿੱਚ ਉਹ ਸਜ਼ਾ ਹੋ ਚੁੱਕਾ। ਇਸ ਤੋਂ ਇਲਾਵਾ ਇੱਕ ਜਿਹੜੇ DSP rank ਤੋਂ ਹੀ ਰਿਟਾਇਰ ਹੋਇਆ ਦਵਿੰਦਰ ਸਿੰਘ ਆ, ਇੱਕ ਗੁਲਬਰਗ ਸਿੰਘ ਆ ਤੇ ਰਘਬੀਰ ਸਿੰਘ ਆ। ਇਹ ਪੰਜ ਬੰਦੇ ਜਿਹੜੇ ਆ ਉਹ ਅੱਜ ਮਾਨਯੋਗ ਅਦਾਲਤ ਵੱਲੋਂ ਕਨਵਿਕਟ ਕੀਤੇ ਗਏ ਆ ਤੇ ਜਿਹਦੀ ਜਿਹੜੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ।
ਗ੍ਰਿਫਤਾਰੀ ਪੈ ਚੁੱਕੀ ਹੈ ਉਹਨਾਂ ਦੀ।
ਗ੍ਰਿਫਤਾਰੀ ਉਹਨਾਂ ਦੀ ਉਸੇ ਟਾਈਮ ਹੀ ਕੋਰਟ ਦੇ ਵਿੱਚ ਹੀ ਜੱਜ ਸਾਹਿਬ ਵੱਲੋਂ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈਣ ਦੇ ਆਰਡਰ ਕਰ ਦਿੱਤੇ ਗਏ।
ਭਾਈ ਜਸਵੰਤ ਸਿੰਘ ਖਾਲੜਾ ਦਾ ਜਦੋਂ ਜ਼ਿਕਰ ਆਉਂਦਾ, ਮਨੁੱਖੀ ਅਧਿਕਾਰਾਂ ਦੀ ਗੱਲ ਚੱਲਦੀ ਹੈ, 25,000 ਲਾਸ਼ਾਂ ਦਾ ਜ਼ਿਕਰ ਵੀ ਛਿੜਦਾ, ਜਿਨ੍ਹਾਂ ਨੂੰ ਲਵਾਰਸ ਲਾਸ਼ਾਂ ਦਾ ਮਸੀਹਾ ਕਿਹਾ ਗਿਆ ਕਿ ਉਹਨਾਂ ਨੇ ਲੱਭੇ ਨੇ, ਜਿਹੜਾ ਉਹਨਾਂ ਦਾ ਇੱਕ ਡਾਟਾ ਜਿਹੜਾ ਉਹਨਾਂ ਨੇ ਬਣਾਇਆ ਕਿ ਐਕੂਰੇਸ਼ਨ ਦੇ ਵਿੱਚ ਉਹ ਬਣਦਾ ਸੀਗਾ। ਤਾਂ ਇਹ ਵੀ ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਹੋਣਗੇ? ਬਹੁਤ ਸਾਰੇ ਪਰਿਵਾਰ ਤਾਂ ਚਲੋ ਇਨਸਾਫ ਦੇ ਲਈ ਲੜ ਰਹੇ ਨੇ, ਅਦਾਲਤਾਂ ਤੱਕ ਪਹੁੰਚ ਗਏ ਮਾਮਲੇ, ਕਿੰਨੇ ਕੁ ਨੇ ਜਿਨ੍ਹਾਂ ਨੂੰ ਹਜੇ ਤੱਕ ਇਨਸਾਫ ਮਿਲਿਆ ਨਹੀਂ ਤੇ ਜਿਨ੍ਹਾਂ ਨੂੰ ਕਦੇ ਉਮਰ ਭਰ ਰਹਿੰਦੀ ਦੁਨੀਆ ਤੱਕ ਮਿਲਣਾ ਵੀ ਨਹੀਂ ਹੈਗਾ?
ਵੇਖੋ ਜੀ, ਜਸਵੰਤ ਸਿੰਘ ਖਾਲੜਾ ਵੱਲੋਂ ਜਿਹੜਾ ਡਾਟਾ 2100, ਉਹਨਾਂ ਨੇ ਤਿੰਨ ਸ਼ਮਸ਼ਾਨ ਘਾਟਾਂ ਦੀਆਂ ਲਿਸਟਾਂ ਕਢਾ ਕੇ ਇੱਕ ਡਾਟਾ ਰਿਲੀਜ਼ ਕਰ ਦਿੱਤਾ ਸੀ ਤੇ ਉਹਨਾਂ ਦੇ ਆਪਣੇ ਅੰਕੜਿਆਂ ਮੁਤਾਬਕ ਉਹਨਾਂ ਨੇ ਇੱਕ ਅੰਦਾਜ਼ਾ ਲਾ ਕੇ ਦੱਸਤਾ ਸੀ ਕਿ ਇਸੇ ਹਿਸਾਬ ਨਾਲ ਪੂਰੇ punjab ਦੇ ਵਿੱਚ 25,000 ਤੋਂ ਵੱਧ ਨੌਜਵਾਨ ਹੋ ਸਕਦਾ। ਉਸ ਤੋਂ ਬਾਅਦ ਜਿਹੜੀ ਸਾਡੀ ਸੰਸਥਾ ਵੱਲੋਂ, ਲਾਪਤਾ punjab ਵੱਲੋਂ ਇੱਕ 6733 ਬੰਦਿਆਂ ਦਾ ਪੂਰਾ ਡਾਟਾ ਵੱਖ-ਵੱਖ ਜ਼ਿਲ੍ਹਿਆਂ ਤੋਂ ਇਕੱਠਾ ਕਰਕੇ ਤੇ ਉਹਦੀ ਇੱਕ PIL ਜਿਹੜੀ Punjab and Haryana high court ਦੇ ਵਿੱਚ ਅਜੇ ਪੈਂਡਿੰਗ ਚੱਲ ਰਹੀ ਹੈ, ਤੇ ਅਸੀਂ ਉਹਦੇ ਵਿੱਚ ਇਹੋ ਹੀ ਮੰਗ ਕੀਤੀ ਹੈ ਕਿ ਆਪਾਂ ਉਹ ਸਾਰੀਆਂ ਕੜੀਆਂ ਜੋੜ ਕੇ ਅਦਾਲਤ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਕੇਸਾਂ ਦੇ ਵਿੱਚ ਵੀ ਜਿਹੜਾ ਉਹ ਸਾਰਾ ਸੇਮ ਜਾਂ ਕਮਿਸ਼ਨ ਬਣਨਾ ਚਾਹੀਦਾ ਜਾਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਆ CBI ਨੂੰ ਜਾਣੀ ਚਾਹੀਦੀ ਆ, ਤੇ ਐਵੇਂ ਹੀ ਇਹੋ ਜਿਹੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਲੋਕਾਂ ਨਾਲ ਧੱਕਾ ਕੀਤਾ, ਉਹਨਾਂ ਨੂੰ ਸਜ਼ਾਵਾਂ ਤੱਕ ਪਹੁੰਚਣਾ ਚਾਹੀਦਾ ਤੇ ਜਿਹੜੇ ਲੋਕ ਇਹਨਾਂ ਦਾ ਸ਼ਿਕਾਰ ਬਣੇ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਬਹੁਤ ਧੰਨਵਾਦ ਜੀ। ਤਾਂ 90 ਦੇ ਦਹਾਕੇ ਦੇ ਉਸ ਦੌਰ ਦੀ ਇਹ ਜਿਹੜੀ ਦੁਖਦ ਦਾਸਤਾਨ, ਜਿਸ ਦੇ ਲਈ ਪਰਿਵਾਰ ਅੱਜ ਵੀ ਅਦਾਲਤਾਂ ਦੇ ਵਿੱਚ ਰੋਲ ਰਹੇ ਨੇ ਔਰ ਬਹੁਤ ਸਾਰੇ ਪਰਿਵਾਰ ਆ ਜਿਹੜੇ ਥੱਕ ਵੀ ਚੁੱਕੇ ਹੋਣਗੇ ਇਹ ਜਿਹੜਾ ਇਨਸਾਫ ਦੀ ਭਾਲ ਕਰਦਿਆਂ ਕਰਦਿਆਂ, ਤੇ ਬਹੁਤ ਸਾਰੇ ਉਹ ਵੀ ਨੇ ਜਿਹੜੇ ਅਜੇ ਤੱਕ ਸਾਹਮਣੇ ਨਹੀਂ ਆਏ, ਜਿਨ੍ਹਾਂ ਦਾ ਕੁਝ ਪਤਾ ਹੀ ਨਹੀਂ ਲੱਗਿਆ, ਜਿਹੜੇ ਕਿਸੇ ਰਿਕਾਰਡ ਦੇ ਵਿੱਚ ਵੀ ਨਹੀਂ ਹੈਗੇ।